ਉਣੱਤਰਵੀਆਂ ਪੰਜਾਬ ਰਾਜ ਸਕੂਲੀ ਖੇਡਾਂ ਕਬੱਡੀ ਲੜਕੀਆਂ ਜੂਨੀਅਰ, ਜੋ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਵਿਖੇ ਚੱਲ ਰਹੀਆਂ ਸਨ, ਅੱਜ ਅਖੀਰਲੇ ਦਿਨ ਫਾਈਨਲ ਮੈਚ ਵਿੱਚ ਬਠਿੰਡਾ ਅਤੇ ਫਾਜ਼ਿਲਕਾ ਦੀਆਂ ਲੜਕੀਆਂ ਨੇ ਕਬੱਡੀ ਖੇਡ ਵਿੱਚ ਆਪਣੇ ਜੌਹਰ ਦਿਖਾਏ, ਜਿਸ ਵਿੱਚ ਜ਼ਿਲ੍ਹਾ ਫਾਜ਼ਿਲਕਾ ਦੀਆਂ ਲੜਕੀਆਂ ਨੇ ਬਠਿੰਡਾ ਨੂੰ ਹਰਾ ਕੇ ਸੂਬੇ ਵਿੱਚ ਆਪਣਾ ਝੰਡਾ ਬੁਲੰਦ ਕੀਤਾ। ਇਨ੍ਹਾਂ ਖੇਡਾਂ ਦੇ ਸਨਮਾਨ ਸਮਾਰੋਹ ਮੌਕੇ ਡੀਐਸਪੀ Budhlada Sikandar Singh Cheema, chairman market committee Satish Kumar Singla ਤੋਂ ਇਲਾਵਾ ਉੱਘੇ ਕਬੱਡੀ ਖਿਡਾਰੀ ਅਜੈਬ ਸਿੰਘ ਕੈਲੇ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਖੇਡਾਂ ਦੌਰਾਨ ਜਿੱਥੇ ਖਿਡਾਰੀਆਂ ਦਾ ਸਨਮਾਨ ਕੀਤਾ ਗਿਆ, ਉੱਥੇ ਆਪਣੀਆਂ ਡਿਊਟੀਆਂ ਵਧੀਆ ਤਰੀਕੇ ਨਾਲ ਨਿਭਾਉਣ ਵਾਲੇ ਅਧਿਆਪਕਾਂ, ਰੈਫਰੀਆਂ ਅਤੇ ਕੋਚਾਂ ਦਾ ਵੀ ਸਨਮਾਨ ਕੀਤਾ। ਇਸ ਮੌਕੇ ਜ਼ਿਲ੍ਹਾ ਸਪੋਰਟਸ ਅਫਸਰ ਅੰਮ੍ਰਿਤਪਾਲ ਸਿੰਘ ਤੋਂ ਇਲਾਵਾ ਪ੍ਰਿੰਸੀਪਲ ਗੁਰਮੀਤ ਸਿੰਘ, ਲੈਕਚਰਾਰ ਰਾਜ ਖਾਨ, ਲੈਕਚਰਾਰ ਅਵਤਾਰ ਸਿੰਘ, ਲੈਕਚਰਾਰ ਯਾਦਵਿੰਦਰ ਸਿੰਘ, ਲੈਕਚਰਾਰ ਨਾਇਬ ਖਾਨ, ਲੈਕਚਰਾਰ ਮਹਿੰਦਰ ਕੌਰ, ਪ੍ਰਗਟ ਸਿੰਘ, ਜਗਤਾਰ ਸਿੰਘ, ਮਨਦੀਪ ਕੌਰ, ਲੈਕਚਰਾਰ ਹਰਪ੍ਰੀਤ ਸਿੰਘ, ਭੁਪਿੰਦਰ ਸਿੰਘ ਤੱਗੜ, ਗੁਰਦੀਪ ਸਿੰਘ ਸਮਰਾ, ਦਰਸ਼ਨ ਸਿੰਘ, ਸੰਦੀਪ ਸਿੰਘ, ਜਸਵੀਰ ਸਿੰਘ, ਨਿਰਮਲ ਸਿੰਘ, ਜਗਦੀਪ ਸਿੰਘ, ਮਨਦੀਪ ਸ਼ਰਮਾ state committee member, Sukhwinder Kaur, Gurvinder Singh, Niranjan Singh, Shashikant, Hardeep Singh Mann, Avtar Singh, Jagsir Singh, Lovepreet Singh, Nirlep Kaur, Karamjit Singh, Harvinder Singh, Pradeep Kumar ਤੋਂ ਇਲਾਵਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਦਾ ਵੀ ਇਸ ਗੇਮਾਂ ਵਿੱਚ ਸਹਿਯੋਗ ਰਿਹਾ।
ਬੁਢਲਾਡੇ ਵਾਸਤੇ ਇੱਕ ਬਹੁਤ ਮਾਣ ਦੀ ਗੱਲ ਹੈ ਵੀ ਅੱਜ ਜੋ ਸਕੂਲੀ ਖੇਡਾਂ ਸਾਡੇ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੇ ਵਿੱਚ ਹੋਈਆਂ, ਜੋ ਇਸ ਦਾ ਪ੍ਰਬੰਧ ਇਹ ਸਕੂਲ ਦੇ ਮੁਖੀ ਗੁਰਮੀਤ ਸਿੱਧੂ ਜੀ ਨੇ ਕੀਤਾ, ਜੋ ਅੱਜ ਦੇਖਣ ਨੂੰ ਮਿਲ ਰਿਹਾ ਹੈ, ਜੋ ਦੱਸਿਆ ਵੀ ਇਹ ਪ੍ਰਬੰਧ ਬਾਮਿਸਾਲ ਸੀ। ਇਹਦੇ ਨਾਲ ਸਾਡੇ ਜਿੰਨੇ ਬਾਈ ਤੇਈ ਜ਼ਿਲ੍ਹਿਆਂ ਦੇ ਬੱਚੇ ਆਏ, ਅਧਿਆਪਕ ਆਏ ਜਾਂ ਹੋਰ ਸਾਰੇ ਖੁਸ਼ ਹੋ ਕੇ ਗਏ ਨੇ। ਇਹ ਸਾਡੇ ਬੁਢਲਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ।
ਹਾਂਜੀ, ਸਮਾਪਤ ਫਾਈਨਲ ਮੈਚ। ਪੋਜੀਸ਼ਨਾਂ ਦੋਨਾਂ ਦੀਆਂ, ਇੱਕ ਦੀ ਫਸਟ ਹੋ ਗਈ, ਇੱਕ ਦੀ ਸੈਕੰਡ, ਦੋਨੇ ਟੀਮਾਂ ਪੋਜੀਸ਼ਨ 'ਚ ਨੇ। ਬਸ ਇਹ ਕਨਫਰਮ ਕਰਨਾ ਬਾਕੀ ਹੈ।
ਹਾਂਜੀ, ਬੱਚੇ ਸਾਹਮਣੇ ਗਰਾਊਂਡ ਦੇ ਵਿੱਚ ਬੈਠੋ।
ਮੇਰਾ ਨਾਮ ਰਾਜ ਖਾਨ, ਲੈਕਚਰਰ ਸਰੀਰਕ ਸਿੱਖਿਆ, ਅ, ਪੱਟੀ, ਡਿਸਟ੍ਰਿਕਟ ਤਰਨਤਾਰਨ। ਬਤੌਰ ਇੱਥੇ ਮੇਰੀ ਰਿਜ਼ਰਵ ਡਿਊਟੀ ਲੱਗੀ ਸੀ ਸਟੇਟ ਟੀਮ ਵੱਲੋਂ।
ਸਰ, ਕਿਸ ਤਰ੍ਹਾਂ ਮੁਕਾਬਲੇ ਰਹੇ ਬੱਚਿਆਂ ਦੇ ਵਿੱਚ?
ਸਰ, ਇੱਥੇ ਜਿਹੜੇ ਮੁਕਾਬਲੇ ਬਹੁਤ ਵਧੀਆ ਰਹੇ ਜੀ। ਜਿਹੜਾ ਫਾਈਨਲ ਮੈਚ ਸੀ, ਉਹ ਬਠਿੰਡਾ ਵਰਸਸ ਫਾਜ਼ਿਲਕਾ ਸੀ, ਜਦੋਂ ਫਾਜ਼ਿਲਕਾ ਨੇ ਅ, ਜਿੱਤ ਪ੍ਰਾਪਤ ਕੀਤੀ ਹੈ ਤੇ ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੇ ਬਠਿੰਡਾ ਟੀਮ ਨੂੰ ਵੀ। ਥਰਡ ਰਹੀ ਆ ਫਰੀਦਕੋਟ, ਤੀਜੇ ਨੰਬਰ ਤੇ ਫਰੀਦਕੋਟ ਟੀਮ ਰਹੀ ਆ।
ਸਰ, ਬੁਢਲਾਡਾ ਆਏ ਸੀਗੇ, ਸਕੂਲ ਦੇ ਵਿੱਚ ਪ੍ਰੋਗਰਾਮ ਸੀ, ਇੱਥੋਂ ਦਾ ਅਰੇਂਜਮੈਂਟ ਵਗੈਰਾ ਤੁਹਾਨੂੰ ਕਿਸ ਤਰ੍ਹਾਂ ਦਾ ਮਾਹੌਲ
ਬੁਢਲਾਡੇ ਦਾ ਸਰ ਅਰੇਂਜਮੈਂਟ ਬਹੁਤ ਵਧੀਆ, ਗੁੱਡ, ਐਦੋਂ ਵਧੀਆ ਹੋ ਨਹੀਂ ਸਕਦਾ। ਅਸੀਂ ਸਾਰਾ ਪੰਜਾਬ ਘੁੰਮਿਆ, ਜਾਂਦੇ ਰਹਿੰਦੇ ਟੀਮਾਂ ਲੈ ਕੇ। ਰਿਹਾਇਸ਼ ਕਿਤੇ ਹੋਰ ਹੁੰਦੀ ਆ, ਖਾਣਾ ਕਿਤੇ ਹੋਰ ਹੁੰਦਾ, ਮੈਚ ਕਿਤੇ ਹੋਰ ਹੁੰਦੇ ਨੇ। ਇਹ ਪਹਿਲਾ ਡਿਸਟ੍ਰਿਕਟ ਹੈ ਔਰ ਪਹਿਲਾ ਇਹ ਸਕੂਲ ਹੈ ਜਿੱਥੇ ਅ, ਇੱਥੇ ਰਿਹਾਇਸ਼ ਸੀ, ਇੱਥੇ ਖਾਣਾ ਸੀ, ਇੱਥੇ ਗਰਾਊਂਡ ਸੀ।
ਮਾਨਯੋਗ ਡਿਪਟੀ ਡਾਇਰੈਕਟਰ ਸਪੋਰਟਸ ਸੁਨੀਲ ਭਾਰਦਵਾਜ ਜੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਉਨੱਤਰਵੀਆਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਜਿਹੜੇ ਮਾਨਸਾ ਜ਼ਿਲ੍ਹੇ ਨੂੰ ਮਾਨ ਬਖਸ਼ਿਆ ਉਹਨਾਂ ਨੇ, ਅੰਡਰ ਚੌਦਾਂ ਕੁੜੀਆਂ ਜੋ ਮੁਕਾਬਲੇ ਸਾਡੇ ਕੋਲੇ ਹੋਏ ਨੇ। ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਨੀਲਮ ਰਾਣੀ ਜੀ ਨੇ, ਇਸ ਸਕੂਲ ਦੇ ਪ੍ਰਿੰਸੀਪਲ ਗੁਰਮੀਤ ਸਿੰਘ ਜੀ, ਸਾਡੇ ਫਿਜ਼ੀਕਲ ਦਾ ਸਾਥੀ ਜਿਹਨੇ ਵਰਕ ਕਰਦੇ ਨੇ ਇੱਥੇ, ਇਹਨਾਂ ਨੂੰ ਇਹ ਮਾਣ ਦਿੱਤਾ ਗਿਆ ਤੇ ਸਾਡਾ ਟੂਰਨਾਮੈਂਟ ਇਹਨਾਂ ਦੀ ਸਹਿਯੋਗ ਦੇ ਨਾਲ ਬਹੁਤ ਵਧੀਆ ਸਫਲਤਾਪੂਰਵਕ ਰਿਹਾ। ਸਾਡਾ ਬੱਚਿਆਂ ਦਾ ਰਹਿਣ ਦਾ ਵੀ ਇੱਥੇ ਸੀ, ਖਾਣ ਦਾ ਵੀ ਇੱਥੇ ਸੀਗਾ। ਅਸੀਂ ਸਹੂਲਤ ਦੇਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਹੈਗੀ ਵੀ ਕਿਸੇ ਬੱਚੇ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ ਜੀ।
ਨਾਮ ਸਿਮਰਨ ਕੌਰ ਹੈ ਜੀ।
ਤੁਸੀਂ ਬੁਢਲਾਡਾ ਖੇਡਣ ਆਏ ਹੋਗੇ, ਕਬੱਡੀ ਦਾ ਟੂਰਨਾਮੈਂਟ ਹੋਇਆ, ਕਿਸ ਤਰ੍ਹਾਂ ਤੁਹਾਡਾ ਮੁਕਾਬਲਾ ਹੈ?
ਬ- ਬਹੁਤ ਵਧੀਆ ਹੋਇਆ ਜੀ ਸਾਡਾ ਮੁਕਾਬਲਾ।
ਸਕੂਲ ਦੇ ਵਿੱਚ ਪ੍ਰਬੰਧ ਕਿਸ ਤਰ੍ਹਾਂ ਦੇ ਸੀ ਤੁਹਾਡੇ ਰਹਿਣ ਸਹਿਣ ਦੇ ਤੇ ਹੋਰ ਵਗੈਰਾ?
ਬਹੁਤ ਵਧੀਆ ਸੀ ਜੀ, ਬਹੁਤ ਵਧੀਆ ਸੀ ਸਕੂਲ ਵੀ ਅਹ ਜੀ, ਖਾਣਾ ਵੀ ਬਹੁਤ ਵਧੀਆ ਸੀ ਜੀ, ਗਰਾਊਂਡ ਗਰੂੰਡ ਵੀ ਵਧੀਆ ਸੀ ਜੀ, ਸਾਰਾ ਕੁਝ ਵਧੀਆ ਸੀ ਜੀ।
ਤੁਹਾਡਾ ਮੁਕਾਬਲਾ ਕਿਸ ਟੀਮ ਨਾਲ ਰਿਹਾ ਤੇ ਤੁਹਾਡੀ ਕੀ ਪੋਜੀਸ਼ਨ ਆਈ ਹੈ?
ਸਾਡੀ ਸੈਕਿੰਡ ਪੋਜੀਸ਼ਨ ਆਈ ਹੈ ਜੀ, ਫਾਜ਼ਿਲਕਾ ਨਾਲ ਮੁਕਾਬਲਾ ਸੀ ਜੀ।
ਮੈਂ ਪ੍ਰਿੰਸੀਪਲ ਗੁਰਮੀਤ ਸਿੰਘ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Budhlada ਲੜਕੀਆਂ।
ਗੁਰਮੀਤ ਸਿੰਘ ਜੀ, ਸਕੂਲ ਦੇ ਵਿੱਚ ਬੱਚਿਆਂ ਦੇ ਸੂਬਾ ਪੱਧਰੀ ਮੁਕਾਬਲੇ ਹੋਏ ਨੇ ਖੇਡ ਕਬੱਡੀ ਦੇ, ਕਿਸ ਤਰ੍ਹਾਂ ਦੇ ਰਹੇ ਨੇ ਮੁਕਾਬਲੇ, ਕਿਸ ਤਰ੍ਹਾਂ ਦਾ ਰੁਝਾਨ?
ਮੁਕਾਬਲੇ ਬਹੁਤ ਦਿਲਚਸਪ ਰਹੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਿੱਖਿਆ ਡਿਪਾਰਟਮੈਂਟ ਦਾ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਵੱਲੋਂ ਇਸ ਸਾਲ ਮਾਂ ਖੇਡ ਕਬੱਡੀ ਦੇ ਅੰਡਰ ਚੌਦਾਂ ਦੀ ਮੇਜ਼ਬਾਨੀ ਹੈ ਜਿਹੜੀ ਉਹ ਮਾਨਸਾ ਜ਼ਿਲ੍ਹੇ ਨੂੰ ਸੌਂਪੀ ਗਈ ਤੇ ਉਸ ਤੋਂ ਬਾਅਦ ਧੰਨਵਾਦ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਜੀ ਤੇ ਸਾਡੇ ਏਈ ਏਆਈ ਏਈਓ ਸਰ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਵੱਲੋਂ ਖੇਡਾਂ ਕਰਾਉਣ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਾਡੇ ਸਕੂਲ ਨੂੰ ਸੌਂਪੀ ਗਈ ਹੈ। ਸਾਡੇ ਬੁਢਲਾਡੇ ਦੇ ਹਲਕੇ ਦੇ ਸਾਰੇ ਪੀਟੀ ਅਧਿਆਪਕ, ਫਿਜ਼ੀਕਲ ਟੀਚਰਸ, ਜਿਨ੍ਹਾਂ ਦੇ ਵਿੱਚ ਲੈਕਚਰਾਰ ਸੀ, ਡੀਪੀ ਸਰ ਸੀ ਤੇ ਪੀਟੀਆਈ ਸੀ, ਸਾਰਿਆਂ ਵੱਲੋਂ ਇੱਕ ਜ਼ਬਰਦਸਤ ਟੀਮ ਬਣਾ ਕੇ ਬਹੁਤ ਸਖਤ ਮਿਹਨਤ ਕੀਤੀ ਗਈ। ਉਹ ਸਖਤ ਮਿਹਨਤ ਦਾ ਨਤੀਜਾ ਇਹ ਨਿਕਲਿਆ ਕਿ ਅਸੀਂ ਇਹਨਾਂ ਸੂਬਾ ਪੱਧਰੀ ਖੇਡਾਂ ਦਾ ਸਫਲ ਆਯੋਜਨ ਕਰਨ ਵਿੱਚ ਬਹੁਤ ਸਫਲ ਰਹੇ ਹਾਂ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿੰਨੇ ਵੀ ਅਧਿਕਾਰੀ ਤੇ ਬੱਚੇ ਆਏ ਸੀ, ਉਹ ਸਾਰੇ ਇੱਥੋਂ ਖੁਸ਼ ਹੋ ਕੇ ਗਏ ਨੇ। ਇੱਥੇ ਉਹਨਾਂ ਨੂੰ ਪ੍ਰੋਪਰ ਵਧੀਆ ਢੰਗ ਦੀ ਰਿਹਾਇਸ਼ ਮਿਲੀ ਹੈ, ਪ੍ਰੋਪਰ ਖਾਣਾ ਮਿਲਿਆ ਹੈ ਅਤੇ।
ਸਾਰੇ ਖੇਡ ਪ੍ਰਬੰਧਾਂ ਤੋਂ ਉਹ ਸੰਤੁਸ਼ਟ ਹੋ ਕੇ ਗਏ ਨੇ।
ਵਿਨਰ ਟੀਮ ਨੂੰ ਕੋਈ ਕੀ ਵਧਾਈ ਦੇਣਾ ਚਾਹੁੰਦੇ ਹੋ?
ਮੈਂ ਜਿਹੜੀ ਫਾਜ਼ਿਲਕਾ ਦੀ ਟੀਮ ਹੈ, ਉਸ ਵੱਲੋਂ ਬਹੁਤ ਹੀ ਜ਼ਬਰਦਸਤ ਮੁਕਾਬਲੇ ਦੇ ਵਿੱਚ ਬਠਿੰਡਾ ਦੀ ਟੀਮ ਨੂੰ ਹਰਾਇਆ ਗਿਆ। ਮੈਂ ਉਹਨਾਂ ਵਿਦਿਆਰਥਣਾਂ ਨੂੰ ਆਪਣੇ ਦਿਲੋਂ ਵਧਾਈ ਦਿੰਦਾ ਅਤੇ ਕਾਮਨਾ ਕਰਦਾ ਕਿ ਉਹ ਖਿਡਾਰਨ ਅੱਗੇ ਵੀ ਨੈਸ਼ਨਲ ਲੈਵਲ ਤੇ ਚੰਗਾ ਪ੍ਰਦਰਸ਼ਨ ਹੈ ਜਿਹੜਾ ਕਰਨਗੀਆਂ। ਇਹਨਾਂ ਮੁਕਾਬਲਿਆਂ ਦੇ ਵਿੱਚ ਫ- ਜਿੱਥੇ ਫਾਜ਼ਿਲਕਾ ਫਸਟ ਰਹੀ ਹੈ, ਉੱਥੇ ਬਠਿੰਡੇ ਨੂੰ ਦੂਜੀ ਪੋਜੀਸ਼ਨ ਮਿਲੀ ਹੈ ਤੇ ਫਰੀਦਕੋਟ ਨੇ ਤੀਜਾ ਸਥਾਨ ਹੈ ਜਿਹੜਾ ਉਹ ਹਾਸਲ ਕੀਤਾ ਹੈ।